ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ ਗੁਰੂ ਵਾਲਾ ਬਨੀਏ ਜੀ ਗੁਰੂ ਵਾਲਾ ਬਨੀਏ ਇਸ ਗੀਤ ਦੀ ਸਿਫਤ ਵੀ ਕਰਦੇ ਆ। ਜਿਹਨੇ ਇਹ ਗੱਲ ਕਹੀ ਆ, ਜਿਹਦੇ ਮੂੰਹ ਦੇ ਵਿੱਚੋਂ ਇਹ ਸ਼ਬਦ ਨਿਕਲੇ ਆ, ਉਹਦੀ ਵੀ ਸਿਫਤ ਕਰਦੇ ਆ। ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਆਉਣਾ ਨਵੀਂ ਗੱਲ ਨਹੀਂ ਤੇ ਨਾ ਹੀ ਪੰਜਾਬੀਆਂ ਦਾ ਕਿਸੇ ਹੋਰ ਦੇਸ਼ ਦੇ ਵੱਲ ਰੋਟੀ ਲੱਭਣ ਦੇ ਲਈ ਜਾਣਾ ਕੋਈ ਨਵੀਂ ਗੱਲ ਆ। ਪਰ ਪੰਜਾਬ ਦੇ ਵਿੱਚ ਹੁਣ ਤੱਕ ਆਉਂਦੇ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ, ਭਾਵੇਂ ਉਹ ਬਿਹਾਰ ਦੇ ਵਿੱਚੋਂ ਆਉਣ, ਭਾਵੇਂ ਯੂਪੀ ਦੇ ਵਿੱਚੋਂ ਆਉਣ, ਭਾਵੇਂ ਮੱਧ ਪ੍ਰਦੇਸ਼ ਦੇ ਵਿੱਚੋਂ ਆਉਣ, ਜਦੋਂ ਉਹ ਹਿੰਦੀ ਦੇ ਵਿੱਚ ਬੋਲਦੇ ਆਪਾਂ ਉਹਨਾਂ ਨੂੰ ਭਈਏ ਕਹਿੰਦੇ ਆ। ਵੈਸੇ ਭਈਆ ਭਰਾ ਨੂੰ ਵੀ ਕਹਿੰਦੇ, ਪਰ ਆਪਾਂ ਉਹਨੂੰ ਭਈਏ ਕਹਿੰਦੇ ਆ। ਪਰ ਗੱਲ ਇਹ ਜੀ ਕਿ ਹੌਲੀ ਹੌਲੀ ਉਹ ਸਾਡੇ ਪੰਜਾਬੀਆਂ ਦੇ ਰੰਗ ਦੇ ਵਿੱਚ ਰੰਗੇ ਗਏ ਤੇ ਹੌਲੀ ਹੌਲੀ ਉਹ ਸਿੱਖੀ ਦੇ ਰੰਗ ਦੇ ਵਿੱਚ ਵੀ ਰੰਗੇ ਜਾ ਰਹੇ ਆ। ਜਦੋਂ ਪੰਜਾਬ ਦੇ ਲੋਕ ਤੇ ਖਾਸ ਕਰਕੇ ਪੰਜਾਬ ਦੇ ਕੁਝ ਕੁ ਉਹ ਲੋਕ ਜਿਹੜੇ ਕਿ ਖੁਦ ਨੂੰ ਸਿੱਖੀ ਦੇ ਪ੍ਰਧਾਨ ਦੱਸ ਰਹੇ ਆ ਕਿ ਅਸੀਂ ਹੀ ਸਿੱਖ ਹਾਂ, ਅਸਲ ਸਿੱਖ ਅਸੀਂ ਹੀ ਹਾਂ, ਤੇ ਦਬਕਾ ਮਾਰ ਕੇ ਕੱਲਾ ਸਿਰ ਦੇ ਉੱਤੇ ਚੁੰਨੀ ਲੈ ਲਾ, ਤੂੰ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਜਿਹਨੂੰ ਇਸ ਗੱਲ ਦੇ ਵਿੱਚ ਹੀ ਕੱਲੀ ਦੇ ਵਿੱਚ ਸਿੱਖੀ ਸਮਝੀ ਜਾ ਰਹੀ ਆ, ਉਸ ਵੇਲੇ ਫਿਰ ਕੋਈ ਹੋਰ ਆ ਕੇ, ਹੋਰ ਸੂਬੇ ਦੇ ਵਿੱਚੋਂ ਆ ਕੇ ਜੇਕਰ ਅੱਜ ਗੁਰੂ ਵਾਲਾ ਬਣੇ ਤਾਂ ਅਸੀਂ ਉਹਦੀ ਸਿਫਤ ਕਰਦੇ ਵੀ ਇਹ ਕਰਨੀ ਵੀ ਬਣਦੀ ਆ। ਹਾਲਾਂਕਿ ਧਰਮ ਹਰ ਬੰਦੇ ਦਾ ਨਿੱਜੀ ਵਿਸ਼ਾ। ਜੇ ਅੱਜ ਅਸੀਂ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾਣ ਤੇ ਸਿਫਤ ਕਰਦੇ ਆ, ਉਹਦੇ ਬਾਰੇ ਗੱਲ ਕਰੇ ਵੀ ਯਾਰ ਦੇਖੋ ਕਮਾਲ ਹੋ ਗਈ ਆ, ਕਲਾ ਵਰਤ ਗਈ ਆ, ਤਾਂ ਫਿਰ ਜੇਕਰ ਕੋਈ ਸਿੱਖ ਭਾਈਚਾਰੇ ਦਾ ਭਾਵੇਂ ਮੁਸਲਮਾਨ ਧਰਮ 'ਚ ਜਾਵੇ, ਭਾਵੇਂ ਕੋਈ ਕ੍ਰਿਸਚਨ ਬਣੇ, ਭਾਵੇਂ ਕੋਈ ਡੇਰੇ 'ਚ ਜਾਵੇ, ਸਾਨੂੰ ਇੱਥੇ ਵੀ ਥੋੜੀ ਜਿਹੀ ਫਰਾਖਦਿਲੀ ਰੱਖਣੀ ਪਊਗੀ, ਕਿਉਂਕਿ ਧਰਮ ਹਰ ਬੰਦੇ ਦਾ ਇੱਕ ਨਿੱਜੀ ਵਿਸ਼ਾ। ਧਰਮ ਆ ਜਿਹੜਾ ਉਹ ਬੰਦੇ ਦੇ ਦਿਮਾਗ ਦੇ ਉੱਤੇ ਇਸ ਤਰੀਕੇ ਦਾ ਅਸਰ ਨਾ ਕਰੇ ਕਿ ਉਹ ਸਿਰਫ ਇੱਕ ਦਾਇਰੇ ਦੇ ਵਿੱਚ ਬੱਝ ਕੇ ਰਹਿ ਜੇ। ਧਰਮ ਸਾਰੇ ਹੀ ਚੰਗੇ ਆ ਤੇ ਸਾਰੇ ਹੀ ਧਰਮਾਂ ਦੇ ਵਿੱਚ ਸਾਰੇ ਚੰਗੇ ਨਹੀਂ ਆ, ਇਹ ਵੀ ਗੱਲ ਹੈਗੀ ਆ। ਪਰ ਅਗਲੀ ਗੱਲ ਇਹ ਜੀ ਕਿ ਸੁਰੇਸ਼ ਦੇ ਵੱਲੋਂ ਜਦੋਂ ਹੁਣ ਸੁਰੇਸ਼ ਸਿੰਘ ਖਾਲਸਾ ਬਣਿਆ ਗਿਆ, ਪਹਿਲਾਂ ਉਹ ਸੁਰੇਸ਼ ਕੁਮਾਰ ਯਾਦਵ ਸੀ, ਉਹ ਪੰਜਾਬ ਦੇ ਵਿੱਚ ਆਇਆ, ਨੇਪਾਲ ਦੇ ਵਿੱਚੋਂ ਆਇਆ ਤੇ ਵੀਹ ਸੌ ਚੌਵੀ ਦੇ ਵਿੱਚ ਵਿਸਾਖੀ ਦੇ ਮੌਕੇ ਉਹਨੇ ਅੰਮ੍ਰਿਤ ਛਕਿਆ ਤੇ ਅੱਜ ਉਹਦੀਆਂ ਇੰਟਰਵਿਊਜ਼ ਵੀ ਹੁੰਦੀਆਂ, ਸਾਡੇ ਭੈਣ ਭਰਾਵਾਂ ਦੇ ਵੱਲੋਂ ਉਹਦੀਆਂ ਇੰਟਰਵਿਊ ਵੀ ਕੀਤੀਆਂ ਜਾ ਰਹੀਆਂ। ਉਹਦੀਆਂ ਇੰਟਰਵਿਊਜ਼ ਦੇ ਥੱਲੇ ਕਮੈਂਟ ਵੀ ਚੰਗੇ ਆ। ਉਹਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਗੁਰੂ ਵਾਲਾ ਬਣ ਕੇ, ਗੁਰੂ ਗੋਬਿੰਦ ਸਿੰਘ ਦਾ ਬੱਚਾ ਬਣ ਕੇ ਮਾਣ ਮਹਿਸੂਸ ਕਰ ਰਿਹਾ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਸਿੱਖ ਸਜਿਆ, ਮੈਂ ਸਿੰਘ ਸਜਿਆ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਉਸ ਪੰਜਾਬ ਦੇ ਵਿੱਚ ਆ ਜਿਹਨੂੰ ਮੈਂ ਕਦੇ ਛੱਡ ਕੇ ਜਾਣਾ ਨਹੀਂ ਚਾਹੁੰਦਾ। ਗੱਲਾਂ ਉਹਦੀਆਂ ਬਹੁਤ ਪਿਆਰੀਆਂ, ਪਰ ਮੇਰੇ ਮਨ ਦੇ ਵਿੱਚ ਕੁਝ ਕੁ ਸਵਾਲ ਵੀ ਆ, ਕੁਝ ਕੁ ਧੁੜਕੂ ਵੀ ਆ। ਪੰਜਾਬ ਦੇ ਲੋਕ ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਅੱਜ ਤੱਕ ਇੱਕਦਮ ਤਾਂਹ ਚੜਾਉਂਦੇ ਹੁੰਦੇ ਆ, ਚੌਹਾਂ ਕੁ ਮਹੀਨਿਆਂ ਬਾਅਦ ਲੋਕ ਉਹਦੀ ਮਿੱਟੀ ਪੱਟਣ ਲੱਗ ਜਾਂਦੇ ਹੁੰਦੇ ਆ। ਤੁਸੀਂ ਬੀਤੇ ਦੇ ਵਿੱਚ ਦੇਖ ਲਓ, ਕਿਸੇ ਸਿਆਸੀ ਆਗੂ ਦੀ ਗੱਲ ਕਰ ਲਓ, ਕਿਸੇ ਗਵੱਈਏ ਦੀ ਗੱਲ ਕਰੋ, ਸਿੱਖ ਕੌਮ ਦਾ ਆਗੂ ਅਸੀਂ ਕਿਸੇ ਨੂੰ ਮੰਨ ਲਿਆ ਉਹਦੀ ਗੱਲ ਕਰ ਲਓ, ਕਹਿੰਦੇ ਜੀ ਕੌਮ ਦਾ ਹੀਰਾ ਇਹ, ਉਹਦੀ ਗੱਲ ਕਰ ਲਓ। ਬਾਅਦ ਦੇ ਵਿੱਚ ਅਸੀਂ ਮਿੱਟੀ ਵੀ ਓਨੀ ਸ਼ਿੱਦਤ ਨਾਲ ਪੱਟਦੇ ਹੁੰਨੇ ਆ ਜਿੰਨੀ ਸ਼ਿੱਦਤ ਦੇ ਨਾਲ ਅਸੀਂ ਉਸ ਬੰਦੇ ਦੀ ਚੜ੍ਹਤ ਕਰਾਉਂਦੇ ਹੁੰਨੇ ਆ। ਸੁਰੇਸ਼ ਸਿੰਘ ਖਾਲਸਾ ਦੀ ਤੁਸੀਂ ਅਸੀਂ ਮਿੱਟੀ ਨਾ ਪੱਟੀਏ, ਤੇ ਉਹਨੂੰ ਇੰਨੀ ਵੀ ਅਸੀਂ ਨਾ ਇਹ ਗੱਲ ਕਹੀਏ ਵੀ ਭਾਈ ਅੱਜ ਲੱਗਦਾ ਜੀ ਕਿ ਸਿਰਫ ਖਾਲਸਾ ਹੀ ਉਹ ਰਹਿ ਗਿਆ ਤੇ ਕੱਲ ਨੂੰ ਅਸੀਂ ਉਹਦੇ ਖਿਲਾਫ ਹੋ ਜਾਈਏ, ਇਹ ਗੱਲ ਮਾੜੀ ਹੋਣੀ ਆ। ਉਹਦੇ ਬਾਰੇ ਆਪਦੀ ਸੋਚ ਟਿਕਾਊ ਰੱਖਿਓ, ਇਹ ਨਾ ਹੋਵੇ ਵੀ ਥਾਲੀ ਦੇ ਵਿੱਚ ਪਏ ਪਾਣੀ ਵਾਂਗੂ ਕਦੇ ਇੱਧਰ ਨੂੰ ਝੋਲ ਮਾਰ ਜੇ, ਕਦੇ ਇੱਧਰ ਨੂੰ। ਸੁਰੇਸ਼ ਸਿੰਘ ਖਾਲਸਾ ਦਾ ਸਿੰਘ ਸਜ ਜਾਣਾ ਜਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹਨਾਂ ਦੇ ਵੱਲੋਂ ਪੱਗਾਂ ਬੰਨ੍ਹ ਲੈਣਾ, ਇਹ ਕੋਈ ਨਵੀਂ ਗੱਲ ਨਹੀਂ ਆ। ਤੁਸੀਂ ਪਿਛਲੇ ਦਸ ਸਾਲ ਦੇ ਵਿੱਚ ਝਾਤ ਮਾਰ ਲਓ, ਉਹਨਾਂ ਨੂੰ ਇਸ ਸਰੂਪ ਦੇ ਵਿੱਚ ਬਹੁਤ ਕੁਝ ਮਿਲ ਰਿਹਾ, ਉਹਨਾਂ ਦਾ ਲਗਾਅ ਵੱਧ ਰਿਹਾ ਤੇ ਸਾਡਾ ਆਪਣਾ ਲਗਾਅ ਕਿੰਨਾ ਕਰੇਗਾ ਇਹ ਦੇਖ ਲਓ। ਜਦੋਂ ਸਾਡੇ ਪੰਜਾਬ ਵਿਚਲੇ ਸਿੱਖ ਭਾਈਚਾਰੇ ਦਾ ਵੱਡਾ ਹਿੱਸਾ ਫਿਲਮਾਂ ਦੇ ਪੋਸਟਰ ਪਾੜ ਦਿਓ, ਸਾਨੂੰ ਆ ਵੀ ਨਹੀਂ ਪਸੰਦ, ਸਾਨੂੰ ਜਥੇਦਾਰ ਵੀ ਨਹੀਂ ਪਸੰਦ, ਸਾਨੂੰ ਧਰਮ ਦੇ ਵਿੱਚ ਆਹ ਗੱਲ ਵੀ ਨਹੀਂ ਪਸੰਦ, ਸਾਨੂੰ ਆਹ ਗੱਲ ਵੀ ਨਹੀਂ ਪਸੰਦ। ਜਦੋਂ ਅਸੀਂ ਨਗੋਚਾਂ ਦੇ ਮਾਰੇ ਪਏ ਆ ਤੇ ਸਾਡੇ ਵਿੱਚ ਵੰਡੀਆਂ ਹੀ ਇੰਨੀਆਂ ਪਈਆਂ ਸਾਡੇ ਸਿੱਖ ਭਾਈਚਾਰੇ ਦੇ ਵਿੱਚ ਬਈ ਨਾ ਸਾਨੂੰ ਕਿਸੇ ਦੀ ਗੱਲ ਪਸੰਦ ਆ, ਨਾ ਸਾਡੀ ਗੱਲ ਕਿਸੇ ਨੂੰ ਪਸੰਦ ਆ। ਤੇ ਉਸ ਵੇਲੇ ਜੇਕਰ ਭਾਈ ਕਿਸੇ ਹੋਰ ਸੂਬੇ ਦਾ ਗੈਰ ਸਿੱਖ ਤੇ ਗੈਰ ਪੰਜਾਬੀ ਆ ਕੇ ਇਸ ਬਾਣੀ ਦੇ ਵਿੱਚ ਹੋਵੇ, ਇਸ ਬੋਲੀ ਦੇ ਵਿੱਚ ਹੋਵੇ, ਤਾਂ ਉਹਦੀ ਸਿਫਤ ਤਾਂ ਕਰਨੀ ਬਣਦੀ ਹੈ। ਪਰ ਸਾਡੇ ਮੂਹਰੇ ਸਵਾਲ ਕਿੰਨੇ ਖੜੇ ਹੋ ਗਏ ਆ। ਅੱਜ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਆ ਤੇ ਸਾਡੇ ਵਿੱਚੋਂ ਕਈਆਂ ਦੇ ਬੱਚਿਆਂ ਦੇ ਨਾਲੋਂ ਉਹ ਚੰਗੀ ਪੰਜਾਬੀ ਵੀ ਬੋਲਦੇ ਆ। ਮੈਂ ਇਸ ਸੁਰੇਸ਼ ਸਿੰਘ ਖਾਲਸਾ ਨੂੰ, ਇਸ ਸੱਜਣ ਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ ਵੀ ਇਹ ਅੱਧ ਪਚੱਧੀ ਤਾਂ ਪੰਜਾਬੀ ਬੋਲ ਲੈਂਦਾ, ਪਰ ਜਿਹੜੇ ਅਸੀਂ ਪੰਜਾਬੀ ਆ, ਸਾਡੀ ਵੀ ਤਾਂ ਪੱਚੀ ਫੀਸਦੀ ਪੰਜਾਬੀ ਵਿਗੜੀ ਹੋਈ ਆ। ਉਹਦੇ ਵਿੱਚ ਅਸੀਂ ਹਮਕਾ ਤੁਮਕਾ ਵੀ ਲੈ ਕੇ ਆਏ ਆ। ਮੈਂ ਆਂਦਾ ਪਿਆ ਸਾਂ, ਮੈਂ ਜਾਂਦਾ ਪਿਆ ਸਾਂ, ਕੋਲੀ ਆ, ਚੋਲ ਆ, ਪੌੜੀ ਆ, ਫਲਾਣ ਢੀਂਗ ਆ। ਸਾਡੇ ਕੋਲ ਤਾਂ ਸ਼ੁੱਧਤਾ ਹੈ ਹੀ ਨਹੀਂ, ਸਾਡੀ ਖਾਲਸ ਪੰਜਾਬੀ ਕਿੱਥੇ ਆ? ਨਾ ਅਸੀਂ ਸਿੱਖੀ ਦੇ ਪਰਪੱਕ ਤੋਂ ਸਿੱਖੀ ਦੇ ਪੱਖ ਤੋਂ ਇੰਨੇ ਖਾਲਸ ਹੋਏ ਆ ਕਿ ਗੁਰੂ ਦੇ ਸਿਧਾਂਤਾਂ ਦੇ ਮੁਤਾਬਕ ਹੀ ਚੱਲ ਗਏ। ਸਾਡੇ ਤਾਂ ਕਦੇ ਸੌ ਕੁ ਬੰਦੇ ਦਾ ਮੂੰਹ ਇੱਧਰ ਨੂੰ ਆ, ਸੌ ਕੁ ਬੰਦੇ ਦਾ ਮੂੰਹ ਇੱਧਰ ਨੂੰ ਆ। ਤੇ ਆਉਂਦੇ ਸਮੇਂ ਦੇ ਵਿੱਚ ਭਾਈ ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਉਹੀ ਸਿੰਘ ਸਜਣਗੇ, ਉਹੀ ਆਉਂਦੇ ਸਮੇਂ ਦੇ ਵਿੱਚ ਪੰਜਾਬੀ ਦੇ ਰਾਖੇ ਹੋਣਗੇ ਜਿਹੜੇ ਕਿ ਇੱਥੇ ਦਿਹਾੜੀਆਂ ਲਾਉਣ ਆਏ ਸਾਡੇ ਖੇਤਾਂ ਦੇ ਵਿੱਚ, ਜਿਹੜੇ ਕਿ ਇੱਥੇ ਮਜ਼ਦੂਰੀ ਕਰਨ ਆਏ ਆ। ਵੈਸੇ ਅਸੀਂ ਵੀ ਤਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਮਜ਼ਦੂਰੀ ਕਰਨ ਜਾਂਦੇ ਆ, ਸਾਨੂੰ ਉੱਥੇ ਮੌਕਾ ਮਿਲਦਾ, ਉਹਨਾਂ ਨੂੰ ਇੱਥੇ ਮੌਕਾ ਮਿਲਦਾ, ਬੜੀ ਵਧੀਆ ਗੱਲ ਆ। ਪਰ ਅਸੀਂ ਸੁਰੇਸ਼ ਸਿੰਘ ਖਾਲਸਾ ਦੀ ਸਿਫਤ ਕਰਦੇ ਕਰਦੇ ਆਪ ਕੀ ਸਿੱਖਦੇ? ਹੁਣ ਸਵਾਲ ਸਭ ਦੇ ਮੂਹਰੇ ਇਹ ਆ ਕਿ ਅਸੀਂ ਗੁਰੂ ਦੇ ਸਿਧਾਂਤਾਂ ਦੇ ਉੱਤੇ ਪੂਰੇ ਉਤਰਦੇ? ਕਮੈਂਟ ਕਰਨ ਲੱਗੇ ਤਾਂ ਸਕਿੰਟ ਲਾਉਨੇ ਆ। ਇਹ ਹੈ ਅਸਲ ਗੱਲ, ਇਹ ਹੁੰਦੇ ਆ ਗੁਰੂ ਦੇ ਸਿੱਖ, ਇਹ ਹੁੰਦੀ ਕਮਾਲ ਦੀ ਗੱਲ। ਕਾਸ਼ ਕਿਤੇ ਇਉਂ ਹੋ ਜਾਂਦਾ। ਆਪਾਂ ਉਹਨੂੰ ਰਾਇ ਦੇਵਾਂਗੇ ਕਿ ਜਾਂ ਆਪਾਂ ਆਪ ਵੀ ਗੁਰੂ ਦੇ ਸਿੰਘ ਅਸਲ ਅਰਥਾਂ ਵਿੱਚ ਬਣਾਂਗੇ ਜਾਂ ਅਸੀਂ ਗੁਰੂਆਂ ਦੇ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਦੇ ਉੱਤੇ ਅਮਲ ਕਰਾਂਗੇ। ਮੈਂ ਮਾਫੀ ਚਾਹੁੰਦਾ, ਗੱਲ ਕੌੜੀ ਆ। ਸਾਡੇ ਵਿੱਚੋਂ ਤਾਂ ਬਹੁ ਗਿਣਤੀ ਸਿੱਖ ਆ ਜਿਹੜੇ ਨੱਬੇ ਫੀਸਦੀ ਸਿੱਖ ਐਸੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਦਸ ਰੁਪਈਆ ਮਾਰੇ ਚਲਾ ਕੇ, ਵੀਹ ਰੁਪਈਆ ਮਾਰੇ, ਸੌ ਰੁਪਈਆ ਮਾਰਿਆ ਤੇ ਮੱਥਾ ਟੇਕਾ ਮਾਰਿਆ, ਝੋਲੀਆਂ ਭਰਦੀ ਸਾਈਡ ਤੇ ਬਹਿ ਗਏ। ਕਿੰਨੇ ਕੁ ਲੋਕਾਂ ਨੇ, ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ? ਕਿੰਨੇ ਕੁ ਲੋਕਾਂ ਨੇ ਗੁਟਕਾ ਸਾਹਿਬ ਨੂੰ ਪੜ੍ਹਿਆ?
ਕਿੰਨੇ ਕੁ ਲੋਕਾਂ ਨੂੰ ਸਿੱਖੀ ਦੀ ਗੰਭੀਰਤਾ ਦੇ ਨਾਲ ਨੌਲੇਜ ਆ? ਜਿਹਨੂੰ ਹੈ ਉਹ ਦੂਜਿਆਂ ਦੇ ਵਿੱਚ ਵੱਜਦੇ ਫਿਰਦੇ ਆ। ਕੋਈ ਵਿਰਲਾ ਟਾਵਾਂ ਇੱਥੇ ਹੋਊਗਾ ਜਿਹੜਾ ਕਿ ਗੁਰੂ ਸਾਹਿਬ ਦੇ ਕਹਿਣ ਮੁਤਾਬਕ ਠੰਡੇ ਮਤੇ ਵਾਲਾ ਵੀ ਆ, ਜਿਹੜਾ ਸਿਧਾਂਤਾਂ ਦੇ ਉੱਤੇ ਅਮਲ ਵੀ ਕਰਦਾ ਤੇ ਜਿਹੜਾ ਨੁਕਸ ਮੁਕਤ ਆ। ਨਹੀਂ ਤਾਂ ਨੁਕਸ ਕੱਢਣ ਦੇ ਵਿੱਚ ਹੀ ਆ। ਮੈਂ ਫੇਰ ਇਹ ਗੱਲ ਕਹਿਣਾ, ਕੱਲੀ ਆਪਾਂ ਫਿਲਮ ਦੇ ਪੋਸਟਰ ਪਾੜ ਕੇ, ਕਿਸੇ ਨਾਟਕ ਦੇ ਵਿੱਚ ਨੁਕਸ ਕੱਢ ਕੇ, ਕਿਸੇ ਗਾਣੇ 'ਚ ਨੁਕਸ ਕੱਢ ਕੇ, ਕਿਸੇ ਇੱਕ ਲੀਡਰ ਦੀ ਮਿੱਟੀ ਪਲੀਤ ਕਰਕੇ, ਕਿਸੇ ਇੱਕ ਡੇਰੇਦਾਰ ਦੀ ਮਿੱਟੀ ਪਲੀਤ ਕਰਕੇ ਅਸੀਂ ਸਿੱਖੀ ਨੂੰ ਨਹੀਂ ਬਚਾ ਸਕਦੇ, ਜਿੰਨੀ ਦੇਰ ਤੱਕ ਸਾਨੂੰ ਸਿੱਖਾਂ ਨੂੰ ਪੜ੍ਹਨ ਦੀ ਆਦਤ ਨਹੀਂ ਪੈਂਦੀ। ਸਿੱਖਾਂ ਨੂੰ ਪਹਿਲਾਂ ਸਿੱਖ ਇਤਿਹਾਸ ਪੜ੍ਹਨ ਦੀ ਲੋੜ ਆ। ਸਾਡੇ ਕੋਲੇ ਉਹੀ ਤਿੰਨ ਚਾਰ ਸਾਖੀਆਂ ਜਿਹੜੀਆਂ ਸਾਨੂੰ ਬਚਪਨ 'ਚ ਸੁਣਾਈਆਂ ਹੁੰਦੀਆਂ, ਬਾਅਦ ਦੇ ਵਿੱਚ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਲੋਕ ਐਸੇ ਆ ਜਿਨ੍ਹਾਂ ਨੂੰ ਕਿ ਸਿੱਖੀ ਦੇ ਬਾਰੇ ਗੰਭੀਰਤਾ ਨਾਲ ਜਾਣਨ ਤੇ ਸਮਝਣ ਵਾਸਤੇ ਵਕਤ ਨਿਕਲਦਾ, ਜਿਹੜੇ ਕਿ ਗ੍ਰੰਥਾਂ ਨੂੰ ਪੜ੍ਹਦੇ ਆ, ਜਿਹੜੇ ਕਿ ਸਿੱਖ ਇਤਿਹਾਸ ਦੀਆਂ ਕਿਤਾਬਾਂ ਨੂੰ ਪੜ੍ਹਦੇ ਆ। ਉਹ ਸਾਡੇ ਕੋਲੇ ਆ ਕੇ ਰੋਟੀ ਕਮਾਉਂਦੇ ਕਮਾਉਂਦੇ ਪ੍ਰਵਾਸੀ ਮਜ਼ਦੂਰ ਅੱਜ ਸਿੰਘ ਸੱਜ ਕੇ ਪੰਜਾਬੀ ਬੋਲਣ ਲੱਗ ਪਏ, ਪਰ ਅਸੀਂ ਉਹਨਾਂ ਤੋਂ ਸਬਕ ਨਹੀਂ ਲਿਆ, ਅਸੀਂ ਉਹਨੂੰ ਰਾਏ ਦਿੱਤੀ ਆ, ਕਿਉਂਕਿ ਅਸੀਂ ਪੰਜਾਬੀ ਰਾਏ ਦੇਣ ਦੇ ਵਿੱਚ ਮਾਹਰ ਆ। ਤੁਸੀਂ ਕਿਸੇ ਗੁਰੂ ਘਰ ਦੇ ਵੱਲ ਚਲੇ ਜਾਓ, ਮੈਂ ਸਾਰਿਆਂ ਦੀ ਇਹ ਨਹੀਂ ਗੱਲ ਕਹਿਣਾ ਵੀ ਆਲੋਚਨਾ ਕਰਦਾ, ਵੱਡੀ ਗਿਣਤੀ ਦੇ ਵਿੱਚ ਲੋਕ ਗੁਰੂ ਘਰ ਦੇ ਵਿੱਚ ਜਾ ਕੇ ਤੇ ਕਿੰਨੀ ਕੁ ਗੰਭੀਰਤਾ ਦੇ ਨਾਲ ਤੇ ਸਿਰਫ ਤੇ ਸਿਰਫ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਨੀਝ ਲਾ ਕੇ ਇੱਕ ਮਨ ਇੱਕ ਚਿੱਤ ਹੋ ਕੇ ਉੱਥੇ ਬੈਠ ਕੇ ਤੇ ਭਾਈ ਆਪਦਾ ਫਰਜ਼ ਪੂਰਾ ਕਰਦੇ, ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਦੇ, ਆਪਣੇ ਅੰਦਰੇ ਨਾਲ ਜੁੜਦੇ ਆ। ਆਪਾਂ ਜਾਣਦੇ ਵੀ ਜਿਵੇਂ ਡਿਊਟੀ ਨਿਭਾਉਣ ਗਏ ਹੁੰਦੇ, ਜਿਵੇਂ ਦਫ਼ਤਰ ਗਏ ਹੁੰਦੇ ਆ, ਤੇ ਭਾਈ ਫਿਰ ਇੱਕ ਨਾ ਇੱਕ ਦਿਨ ਤਾਂ ਉਹਨਾਂ ਨੇ ਆਉਣਾ ਹੀ ਆ, ਉਹਨਾਂ ਨੇ ਹੀ ਸਿੰਘ ਸਜਣਾ। ਬਹੁਤ ਸਾਰੇ ਹੁਣ ਤੱਕ ਅਸੀਂ ਪ੍ਰਵਾਸੀ ਮਜ਼ਦੂਰ ਐਸੇ ਦੇਖੇ ਜਿਨ੍ਹਾਂ ਨੇ ਆਪਣੇ ਨਾਂ ਦੇ ਨਾਲ ਸਿੰਘ ਲਾਇਆ ਤੇ ਜਿਹੜੇ ਪੰਜਾਬੀ ਆ ਜਿਹੜੀ ਉਹ ਅੱਧ ਪਚੱਧੀ ਬੋਲਣ ਲੱਗ ਪਏ। ਉਹਨਾਂ ਨੇ ਬੱਚਿਆਂ ਨੇ ਇੱਥੇ ਆ ਕੇ ਪਟਕੇ ਬੰਨਣੇ ਸ਼ੁਰੂ ਕੀਤੇ, ਉਹ ਸ਼ੁੱਧ ਪੰਜਾਬੀ ਬੋਲਦੇ, ਕਿਉਂਕਿ ਪੰਜਾਬੀ ਬੱਚਾ ਜਿਹੜਾ ਜਦੋਂ ਦੂਜੇ ਬੱਚਿਆਂ ਦੇ ਸੰਪਰਕ ਚ ਆਊਗਾ ਇੱਕ ਦੂਜੇ ਦਾ ਪ੍ਰਭਾਵ ਕਬੂਲਦੇ ਆ। ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਵੀ ਘੱਟ ਗਿਣਤੀ ਦੇ ਵਿੱਚ ਹੋਣਗੇ ਜਿੰਨੀਆਂ ਸਾਡੀਆਂ ਲੜਾਈਆਂ ਚੱਲਦੀਆਂ। ਜਦੋਂ ਅਸੀਂ ਡੱਡੂਆਂ ਦੀ ਪੰਸੇਰੀ ਵਰਗੀਆਂ ਸਾਡੇ ਤਾਂ ਸਿਰ ਜੁੜਨੇ ਨਹੀਂਗੇ, ਅਸੀਂ ਤਾਂ ਨੁਕਸ ਕੱਢਣੇ ਆ। ਲਓ ਜੀ ਈਸਾਈ ਬਹੁਤ ਆ ਗਏ ਆ, ਲਓ ਜੀ ਚਰਚਾਂ ਬਹੁਤ ਖੁੱਲ ਗਈਆਂ। ਖੁੱਲ ਕਿਉਂ ਰਹੀਆਂ? ਸਵਾਲ ਇਹ ਆ ਕੀ ਅਸੀਂ ਸਿੱਖ ਧਰਮ ਵਾਲੇ ਜਿਹੜੇ ਲੋਕ ਆ, ਇਹਨਾਂ ਨੇ ਦਲਿਤ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਬਣਦਾ ਮਾਣ ਸਨਮਾਨ ਦਿੱਤਾ? ਕੀ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ? ਅਸੀਂ ਤਾਂ ਇਹ ਗੱਲ ਕਹਿਤੀ ਵੀ ਤੁਸੀਂ ਫਲਾਣਿਆਂ ਵਾਲੇ ਆ, ਇਹ ਫਲਾਣਿਆਂ ਵਾਲੇ। ਸਿੱਖ ਧਰਮ ਇੱਕ ਸੀ, ਉਹ ਆਪਾਂ ਸਿੱਖੀ ਦੀਆਂ ਬ੍ਰਾਂਚਾਂ ਬਣਾਤੀਆਂ ਵੀ ਆਹ ਫਲਾਣੇ ਸਿੱਖ ਹੁੰਦੇ ਆ, ਫਲਾਣੇ ਸਿੱਖ ਹੁੰਦੇ ਆ, ਫਲਾਣੇ ਸਿੱਖ ਹੁੰਦੇ ਆ। ਤੇ ਭਾਈ ਸ਼ੁਕਰ ਹੈ ਵੀ ਜੇਕਰ ਪ੍ਰਵਾਸੀ ਮਜ਼ਦੂਰ ਆ ਕੇ ਇੱਥੇ ਸਿੰਘ ਸੱਜ ਰਹੇ ਆ ਤੇ ਸਾਡੇ ਕੋਲੇ ਇੱਕ ਸ਼ਰਮ ਮੰਨਣ ਵਾਲੀ ਗੱਲ ਹੈ ਕਿ ਜੇਕਰ ਇਹ ਇਦਾਂ ਦੀ ਗੱਲ ਕਰ ਸਕਦੇ ਆ ਤੇ ਫਿਰ ਸਾਨੂੰ ਕੀ ਹੋਇਆ? ਅਸੀਂ ਤਾਂ ਨੁਕਸ ਕੱਢੀ ਜਾਂਦੇ ਆ, ਤੂੰ ਅੰਮ੍ਰਿਤ ਛਕ ਲਾ, ਤੂੰ ਪੱਗ ਬੰਨ੍ਹ ਲਾ। ਜਿਨ੍ਹਾਂ ਨੇ ਬੰਨੀ ਆ ਉਹਨਾਂ ਨੂੰ ਕਹੀ ਜਾਂਦੇ ਤੂੰ ਸਹੀ ਨਹੀਂ ਬੰਨੀ, ਤੂੰ ਅੰਮ੍ਰਿਤ ਵਾਲਾ ਅਸਲ ਹੈ ਹੀ ਨਹੀਂ। ਜਿਨ੍ਹਾਂ ਨੇ ਅਸਲ ਗੱਲ ਕੀਤੀ ਆ ਉਹਨਾਂ ਨੇ ਕਹਿਣੀ ਤੂੰ ਤਾਂ ਜਾਲੀ ਆ, ਤੂੰ ਤਾਂ ਫਲਾਣੇ ਦਾ ਏਜੰਟ ਆ, ਤੂੰ ਤਾਂ ਫਲਾਣੇ ਦੀ ਏਜੰਸੀ ਦਾ ਬੰਦਾ। ਸਾਡੇ ਵਿੱਚ ਨੁਕਸ ਆ ਇਕੱਲੇ, ਸਾਨੂੰ ਕੋਈ ਚੀਜ਼ ਪਸੰਦ ਨਹੀਂ ਤੇ ਆਉਂਦੇ ਸਮੇਂ ਦੇ ਵਿੱਚ ਕੀ ਪਤਾ ਸਾਡੇ ਵਿੱਚੋਂ ਕਈ ਕਈਆਂ ਨੂੰ ਪਸੰਦ ਹੀ ਨਾ ਆਉਂਦੇ ਹੋਣ। ਸੋ ਗੱਲ ਇਹ ਜੀ ਕਿ ਮੇਰੇ ਲਈ ਸੋਚਣ ਵਾਲਾ ਵਿਸ਼ਾ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਹੋ ਕੀ ਰਿਹਾ। ਸਾਡੇ ਕੋਲੇ ਅਤੀਤ ਆ ਮਾਣ ਕਰਨ ਵਾਲਾ। ਤੁਸੀਂ ਆਪਦੇ ਆਪ ਨੂੰ ਸਵਾਲ ਕਰਕੇ ਦੇਖੋ, ਤੁਹਾਡੇ ਕੋਲੇ ਜਾਂ ਮੇਰੇ ਕੋਲੇ ਵਰਤਮਾਨ ਦੇ ਵਿੱਚ ਮਾਣ ਕਰਨ ਵਾਲੀ ਕਿਹੜੀ ਚੀਜ਼ ਆ? ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਕੁਰਬਾਨੀਆਂ ਦੀ ਧਰਤੀ, ਗੁਰੂ ਸਾਹਿਬ ਦੀਆਂ ਜੰਗਾਂ ਦੀ ਧਰਤੀ, ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ, ਸ਼ਹੀਦਾਂ ਦੀ ਧਰਤੀ, ਸਾਡੇ ਕੋਲੇ ਸ਼ਰਬਤ ਵਰਗੇ ਮਿੱਠੇ ਪਾਣੀ ਦੀ ਧਰਤੀ, ਸਾਡੇ ਕੋਲੇ ਬਹਾਦਰ ਕੌਮ ਵਾਲੀ ਧਰਤੀ, ਸਾਡੇ ਕੋਲੇ ਜੀ ਇਸ ਵੇਲੇ ਦੁੱਧ ਦਹੀਂ ਦੀਆਂ ਨਦੀਆਂ ਵਾਲੀ ਧਰਤੀ, ਅੱਖ ਦੀ ਸ਼ਰਮ ਮੰਨ ਕੇ ਚੱਲਣ ਵਾਲੇ ਲੋਕਾਂ ਦੀ ਧਰਤੀ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨ ਵਾਲੇ ਲੋਕਾਂ ਦੀ ਧਰਤੀ, ਜ਼ੁਲਮ ਦਾ ਟਾਕਰਾ ਕਰਨ ਵਾਲੇ ਲੋਕਾਂ ਦੀ ਧਰਤੀ। ਇਹ ਸਾਡੇ ਅਤੀਤ ਦੀਆਂ ਗੱਲਾਂ। ਵਰਤਮਾਨ ਦੇ ਵਿੱਚ ਕੀ ਆ? ਵਰਤਮਾਨ ਦੇ ਵਿੱਚ ਹੈ ਕੀ? ਤੁਸੀਂ ਇਹ ਦੇਖੋ ਵੀ ਭਾਈ ਕੀ ਸ਼ਰਬਤ ਵਰਗੇ ਮਿੱਠੇ ਪਾਣੀ ਦੀ ਧਰਤੀ, ਕੀ ਦੁੱਧ ਦਹੀਂ ਦੀਆਂ ਨਦੀਆਂ ਵਾਲੀ ਧਰਤੀ ਆ? ਤੇਈ ਪਰਸੈਂਟ ਨਮੂਨੇ ਜਿਹੜੇ ਉਹ ਫੇਲ ਹੋਏ ਆ ਪਿਛਲੇ ਸਾਲ ਪੰਜਾਬ ਦੇ ਦੁੱਧ ਦੇ। ਇਹ ਦੁੱਧ ਦੀਆਂ ਨਦੀਆਂ ਵਾਲੀ ਧਰਤੀ ਆ। ਪੰਜਾਬ ਦੇ ਵਿੱਚ ਸਿੱਖ ਕੌਮ ਦਾ ਵੱਡਾ ਹਿੱਸਾ ਕਿੱਧਰੋਂ ਤੁਰਿਆ ਤੇ ਕਿਹੜੇ ਪਾਸੇ ਨੂੰ ਚਲਾ ਗਿਆ, ਇਹ ਸੋਚ ਕੇ ਦੇਖੋ। ਇਸ ਹਾਲਾਤ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਸੁਰੇਸ਼ ਸਿੰਘ ਖਾਲਸਾ ਦੇ ਵੱਲੋਂ ਛਕੇ ਗਏ ਅੰਮ੍ਰਿਤ, ਢੋਲਕੀ ਦੇ ਨਾਲ ਕੀਤੇ ਜਾ ਰਹੇ ਪ੍ਰਚਾਰ ਤੇ ਆਪਦੇ ਭਾਈਚਾਰੇ ਨੂੰ, ਯਾਨੀ ਕਿ ਉਹ ਕਹਿ ਰਿਹਾ ਕਿ ਭਈਆਂ ਨੂੰ ਇਵੇਂ ਨਹੀਂ ਕਰਨਾ ਚਾਹੀਦਾ ਤੇ ਭਈਏ ਇੱਥੇ ਰਾਜ ਨਹੀਂ ਕਰ ਸਕਦੇ, ਉਹਦਾ ਇਹ ਕਹਿਣਾ ਹੋ ਸਕਦਾ ਉਹਦੇ ਮਨ ਦੇ ਵਿੱਚੋਂ ਇਹ ਹੂਕ ਉੱਠਦੀ ਹੋਵੇ, ਪਰ ਸਵਾਲ ਤਾਂ ਇਹ ਹੈ ਵੀ ਅਸੀਂ ਰਾਜ ਕਿੱਦਾਂ ਕਰ ਰਹੇ ਹਾਂ? ਅਸੀਂ ਤਾਂ ਜੇ ਵੀਹ ਜਣੇ ਇਕੱਠੇ ਹੋ ਜਾਈਏ ਘੰਟੇ ਬਾਅਦ ਤਿੰਨ ਧੜੇ ਬਣ ਜਾਂਦੇ ਆ। ਅਸੀਂ ਵੀ ਤਾਂ ਕਦੇ ਇਸ ਗੱਲ ਤੇ ਅਮਲ ਨਹੀਂ ਕੀਤਾ, ਗੁਰੂਆਂ ਪੀਰਾਂ ਦੀ ਗੱਲ ਅਸੀਂ ਮੰਨੀ ਕਿੰਨੀ ਕਾ। ਖੈਰ, ਇੱਕ ਹੋਰ ਗੱਲ ਸਾਂਝੀ ਕਰਨੀ ਬਣਦੀ ਆ। ਅਸੀਂ ਪੰਜਾਬ ਦੇ ਲੋਕ ਪੰਜਾਬੀ ਤੋਂ ਮੁਨਕਰ ਹੋਈ ਜਾਂਦੇ ਆ, ਪਰ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਆ ਉਹ ਪੰਜਾਬ ਦੇ ਵਿੱਚ ਸੋਹਣੀ ਪੰਜਾਬੀ ਬੋਲ ਰਹੇ ਆ। ਆ ਮੇਰੇ ਕੋਲ ਇੱਕ ਰਿਪੋਰਟ ਆ ਬਿਹਾਰ ਦੇ ਜਮੂਈ ਜ਼ਿਲ੍ਹੇ ਦਾ। ਬਿਹਾਰ ਦੇ ਵਿੱਚ ਇੱਕ ਜ਼ਿਲ੍ਹਾ ਜਮੂਈ, ਉੱਥੋਂ ਦਾ ਛੋਟੂ ਸ਼ਾਹ, ਇੱਥੇ ਉਹ ਖੇਤ ਦੇ ਵਿੱਚ ਕੰਮ ਕਰਦਾ। ਉਹਦਾ ਮੁੰਡਾ ਹੈਗਾ ਜੀ ਸੋਨੂ ਕੁਮਾਰ। ਛੇ ਸੌ ਦੇ ਵਿੱਚੋਂ ਉਹਨੇ ਪੰਜ ਸੌ ਪਚਾਸੀ ਅੰਕ ਲਏ, ਯਾਨੀ ਕਿ ਲਗਭਗ ਪਚਾਨਵੇਂ ਫੀਸਦੀ ਅੰਕ ਆ ਜਿਹੜੇ ਉਹ ਪੰਜਾਬੀ ਦੇ ਵਿੱਚੋਂ ਲਏ ਆ। ਇਹ ਖਬਰ ਹੈਗੀ ਜੀ ਮਲੇਰਕੋਟਲਾ ਦੇ ਪਿੰਡ ਰਟੌਲਾ ਦੀ, ਜਿੱਥੋਂ ਦਾ ਮਿਡਲ ਸਕੂਲ ਆ, ਜਿੱਥੋਂ ਦਾ ਵਿਦਿਆਰਥੀ ਆ। ਸਰਕਾਰੀ ਪ੍ਰਾਇਮਰੀ ਸਕੂਲ ਸਦਰਾਬਾਦ ਦੀ ਵੀ ਇੱਕ ਖਬਰ ਆਈ ਆ, ਉਹਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਮਲੇਰਕੋਟਲੇ ਦੇ ਵੱਲ, ਉਹ ਵੀ ਪੰਜਾਬੀ ਬੜੀ ਸੋਹਣੀ ਬੋਲਦੇ ਆ। ਤੇ ਫਿਰ ਮੈਂ ਇੱਕ ਹੋਰ ਪੜ੍ਹੀ ਰਿਪੋਰਟ, ਛੱਤੀ ਹਜ਼ਾਰ ਦੇ ਕਰੀਬ, ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ, ਛੱਤੀ ਹਜ਼ਾਰ ਦੇ ਕਰੀਬ ਲੋਕਾਂ ਦੇ ਵੱਲੋਂ ਬੀਤੇ ਦੇ ਵਿੱਚ ਟੈਕਸ ਟੈਕਸੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਆਪਦਾ ਟੈਸਟ ਦਿੱਤਾ ਗਿਆ ਸੀ, ਉਹ ਪੰਜਾਬੀ ਦੇ ਵਿੱਚੋਂ ਤੇਰਾਂ ਹਜ਼ਾਰ ਦੇ ਕਰੀਬ ਫੇਲ ਹੋਏ। ਦਸਵੀਂ ਦੇ ਵਿੱਚ ਪੰਜਾਬੀ ਦੇ ਵਿੱਚੋਂ ਨਿਆਣੇ ਫੇਲ ਹੋ ਰਹੇ ਆ, ਅੱਠਵੀਂ ਦੇ ਵਿੱਚੋਂ ਪੰਜਾਬੀ ਦੇ ਵਿੱਚ ਨਿਆਣੇ ਫੇਲ ਹੋ ਰਹੇ ਆ। ਤੇ ਭਾਈ ਮਤਲਬ ਇਹ ਆ ਕਿ ਪ੍ਰਵਾਸੀ ਮਜ਼ਦੂਰਾਂ ਦੇ ਪਰਿਵਾਰ ਹੀ, ਉਹਨਾਂ ਦੇ ਬੱਚੇ ਹੀ ਭਵਿੱਖ ਦੇ ਵਿੱਚ ਪੰਜਾਬ 'ਚ ਪੰਜਾਬੀ ਬੋਲਣਗੇ। ਇਹਦਾ ਮਤਲਬ ਇਹ ਆ ਕਿ ਪ੍ਰਵਾਸੀ ਮਜ਼ਦੂਰ ਹੀ ਪੰਜਾਬ ਦੇ ਵਿੱਚ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਦੀ ਗੱਲ ਕਰਿਆ ਕਰਨਗੇ, ਉਹੀ ਸਿੱਖੀ ਦੀ ਗੱਲ ਕਰਿਆ ਕਰਨਗੇ, ਕਿਉਂਕਿ ਅਸੀਂ ਤਾਂ ਡੱਡੂਆਂ ਦੀ ਪਸੇਰੀ ਵਰਗੇ ਆ, ਅਸੀਂ ਤਾਂ ਖਿੰਡੇ ਹੀ ਰਹਿਣਾ, ਅਸੀਂ ਤਾਂ ਲੜਦੇ ਹੀ ਰਹਿਣਾ। ਉਹ ਜਿੰਨੇ ਠਰਮੇ ਨਾਲ ਸੁਰੇਸ਼ ਸਿੰਘ ਖਾਲਸਾ ਗੱਲ ਕਰ ਰਿਹਾ, ਉਹਦੇ ਕੋਲੋਂ ਸਾਨੂੰ ਸਬਕ ਲੈਣ ਦੀ ਲੋੜ ਆ। ਹਾਲਾਂਕਿ ਮੈਂ ਇਹ ਵੀ ਬੇਨਤੀ ਕਰਦਾ ਵੀ ਆਪਾਂ ਫੂਕ ਛਕਾ ਛਕਾ ਕੇ ਚੱਕ ਤੇ ਫੱਟੇ ਐ ਕਰਤਾ ਐ ਕਰਤਾ, ਉਸ ਬੰਦੇ ਨੂੰ ਉਹਦੇ ਕੰਮ ਨਾਲੋਂ ਨਾ ਤੋੜੀਏ। ਤੇ ਅਗਲੀ ਗੱਲ ਇਹ ਆ ਕਿ ਭਾਈ ਬਾਅਦ ਦੇ ਵਿੱਚ ਆਪਾਂ ਉਹਦੀ ਮਿੱਟੀ ਵੀ ਨਾ ਪੱਟੀਏ। ਉਹ ਸੋਹਣੇ ਕਾਜ ਲੱਗਾ, ਉਹਨੇ ਸੋਹਣੇ ਸਰੂਪ ਦੇ ਵਿੱਚ ਆਇਆ, ਉਹਦਾ ਸਤਿਕਾਰ ਕਰੀਏ, ਉਹਦੀ ਮਦਦ ਵੀ ਕਰੀਏ। ਪਰ ਅਸੀਂ ਤਾਂ ਉਹ ਲੋਕ ਆ ਜਿਹੜੇ ਕਿ ਪੰਜ ਕਰੋੜ ਦਾ ਗੁਰਦੁਆਰਾ ਬਣਾ ਲੈਂਦੇ ਤੇ ਪੰਜ ਹਜ਼ਾਰ ਚ ਗ੍ਰੰਥੀ ਸਿੰਘ ਲੱਭਦੇ ਆ।
ਇੱਥੇ ਗ੍ਰੰਥੀ ਸਿੰਘਾਂ ਨੂੰ ਵੇਲੇ ਸਿਰ ਤਨਖਾਹ ਨਹੀਂ ਮਿਲਦੀ ਕਈ ਥਾਵਾਂ ਤੇ। ਅਸੀਂ ਉਹ ਪੰਜਾਬੀ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪ ਹੀ ਆਪਦਾ ਨੁਕਸਾਨ ਕੀਤਾ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਸਾਡੇ ਕੋਲ ਤਾਂ ਤਿੰਨ ਚਾਰ ਗੱਲਾਂ ਏਜੰਸੀਆਂ ਨੇ ਕਰ ਦਿੱਤਾ ਹੈ, ਫਲਾਣਿਆਂ ਬਾਹਰੀ ਤਾਕਤਾਂ ਨੇ ਕਰ ਦਿੱਤਾ ਹੈ। ਲੱਛਣ ਆਪਣੇ ਵੀ ਮਾੜੇ ਆ, ਆਪਾਂ ਆਪਦੇ ਲੱਛਣ ਸੁਧਾਰੀਏ। ਸਾਡੇ ਕੋਲੇ ਉਦਾਹਰਨਾਂ ਨੇ ਕਈ। ਜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਆ ਕੇ ਪੰਜਾਬ ਦੇ ਵਿੱਚ ਪੰਜਾਬੀ ਪੜ੍ਹ ਸਕਦੇ ਆ, ਪੰਜਾਬੀ ਸੋਹਣੀ ਬੋਲ ਸਕਦੇ ਆ, ਜਾਂ ਉਹ ਅੱਧ ਪਚੱਧੇ ਤੋਂ ਉੱਤੇ ਵਾਲੀ ਗੱਲ ਹੋ ਗਈ ਆ। ਤੇ ਜੇ ਪੰਜਾਬ ਦੇ ਵਿੱਚ ਆ ਕੇ ਪ੍ਰਵਾਸੀ ਮਜ਼ਦੂਰ ਰੋਟੀ ਕਮਾਉਂਦੇ ਕਮਾਉਂਦੇ ਗੁਰੂ ਵਾਲੇ ਬਣ ਸਕਦੇ ਤੇ ਗੁਰੂ ਦੇ ਸਿਧਾਂਤਾਂ ਨੂੰ ਜਾਣਨਾ ਸ਼ੁਰੂ ਕਰ ਦਿੰਦੇ ਆ, ਅਸੀਂ ਕਿਹੜੇ ਪਾਸੇ ਖੜੇ ਆ? ਭਵਿੱਖ ਦੇ ਵਿੱਚ ਮੈਂ ਦਾਅਵੇ ਨਾਲ ਗੱਲ ਕਹਿਣਾ, ਪੰਜਾਬ ਦੇ ਵਿੱਚ ਪਤਾ ਨਹੀਂ ਉਦੋਂ ਤੱਕ ਅਸੀਂ ਜਿਉਂਦੇ ਹੋਣਾ ਕਿ ਮਰ ਜਾਣਾ, ਪੰਜਾਬ ਦੇ ਵਿੱਚ ਸਿੱਖ ਘੱਟ ਗਿਣਤੀ ਦੇ ਵਿੱਚ ਹੋਣਗੇ। ਮੈਨੂੰ ਲੱਗਦਾ ਕਦੇ ਕਦੇ ਜਿੰਨੀਆਂ ਸਾਡੇ ਚ ਵੰਡੀਆਂ, ਜਿੰਨੀਆਂ ਸਾਡੇ ਚ ਨਫ਼ਰਤਾਂ, ਅਸੀਂ ਤਾਂ ਦੂਜੇ ਦੀ ਪੱਗ ਲਾਹੁਣ ਲੱਗੇ ਸਕਿੰਟ ਲਾਉਨੇ ਆ, ਨਾਲੇ ਪੱਗ ਦੀ ਅਹਿਮੀਅਤ ਬਾਰੇ ਜਾਣਦੇ, ਨਾਲੇ ਪੱਗ ਨੂੰ ਹੱਥ ਪਾਉਣ ਲੱਗੇ ਮਿੰਟ ਲਾਉਨੇ ਆ। ਸਾਡੇ ਲਈ ਤਾਂ ਖੇਡਾਂ ਵਾਲੇ ਸ਼ਬਦ ਆ, ਪੱਗ 'ਚ ਸਿਰ ਫਸਾਇਆ, ਫਲਾਣਾ ਕੀਤਾ, ਫਲਾਣ ਟੀਕਾ। ਬਕਵਾਸਬਾਜ਼ੀ ਅਸੀਂ ਬਹੁਤ ਜ਼ਿਆਦਾ ਕਰਦੇ ਆ ਤੇ ਸ਼ਾਂਤ ਰਹਿਣਾ ਸਾਨੂੰ ਆਉਂਦਾ ਨਹੀਂ। ਸ਼ਾਂਤ ਤਾਂ ਰਵਾਂਗੇ ਜੇਕਰ ਪੜ੍ਹੇ ਹੋਵਾਂਗੇ, ਤੇ ਪੜ੍ਹਦੇ ਬਹੁਤ ਘੱਟ ਆ ਤੇ ਪੜ੍ਹਾਉਣੇ ਬਹੁਤ ਵੱਧ ਆ, ਬਸ ਗੱਲ ਇੰਨੀ ਆ। ਆਜੋ ਆਪਾਂ ਸੁਰੇਸ਼ ਸਿੰਘ ਖਾਲਸਾ ਵਰਗੇ ਜਿਹੜੇ ਕਿ ਨਵੇਂ-ਨਵੇਂ ਸਿੰਘ ਸਜੇ ਆ, ਜਿਨ੍ਹਾਂ ਨੂੰ ਹਾਲੇ ਜਿੰਨੀ ਕੁ ਜਾਣਕਾਰੀ ਆ ਉਹਦਾ ਆਦਾਨ ਪ੍ਰਦਾਨ ਕਰਦੇ ਆ, ਉਹਦੀ ਕੱਲੀ ਸਿਫਤ ਨਾ ਕਰੀਏ, ਆਪਾਂ ਗੱਲ ਦੀ ਵਿਚਲੀ ਮਸ ਨੂੰ ਵੀ ਸਮਝੀਏ। ਇਹ ਮਸ ਵੀ ਅੰਦਰ ਆਪਣੇ ਪੈਦਾ ਕਰੀਏ ਵੀ ਅਸੀਂ ਵੀ ਕੁਝ ਕਰਨਾ ਤੇ ਪੰਜਾਬੀ ਬੋਲੀ ਨਾਲ ਜੁੜੀਏ ਤੇ ਪੰਜਾਬ ਲਈ ਕੁਝ ਕਰੀਏ ਵੀ। ਕੱਲੀਆਂ ਨਗੋਚਾਂ ਕੱਢ ਕੇ ਨਹੀਂ ਸਰਨਾ। ਉਹਦੇ ਚ ਨੁਕਸ ਕੱਢਤਾ, ਉਹਨੂੰ ਉਂਗਲ ਲਾਤੀ, ਉਹਨੂੰ ਅਸੀਂ ਨਹੀਂ ਮੰਨਦੇ, ਨਾ ਅਸੀਂ ਜਥੇਦਾਰ ਨੂੰ ਮੰਨਦੇ ਆ, ਨਾ ਸਾਨੂੰ ਕੋਈ ਪ੍ਰਧਾਨ ਚੰਗਾ ਲੱਗਦਾ, ਨਾ ਸਾਨੂੰ ਕੋਈ ਨੇਤਾ ਚੰਗਾ ਲੱਗਦਾ, ਨਾ ਸਾਨੂੰ ਕੋਈ ਕਲਾਕਾਰ ਚੰਗਾ ਲੱਗਦਾ, ਨਾ ਸਾਨੂੰ ਕੋਈ ਇੱਥੇ ਸਮਾਜ ਸੇਵੀ ਚੰਗਾ ਲੱਗਦਾ, ਨਾ ਹੀ ਕੋਈ ਹੋਰ ਚੰਗਾ ਲੱਗਦਾ। ਤੇ ਅਸੀਂ ਕਿਹਨੂੰ ਚੰਗੇ ਲੱਗਦੇ, ਸਵਾਲ ਇਹ ਵੀ ਆ। ਸਾਨੂੰ ਕੋਈ ਪਸੰਦ ਨਹੀਂ, ਅਸੀਂ ਕਿਸੇ ਨੂੰ ਪਸੰਦ ਨਹੀਂ। ਇਸ ਵੇਲੇ ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਆਹ ਵਰਤਾਰਾ। ਆਜੋ ਆਪਾਂ ਸੋਚੀਏ, ਸਮਝੀਏ ਤੇ ਵਿਚਾਰੀਏ।